ਇਹ ਕੱਲ੍ਹ ਸਾਡੇ ਕੋਲ ਨਾ ਰਾਮ ਕੁਮਾਰ ਪੁੱਤਰ ਰਤਨ ਚੰਦ ਵਾਸੀ ਮਾਨਸਾ ਕਲਾਂ ਨੇ, ਇਹਨਾਂ ਨੇ ਸਾਡੇ ਕੋਲ ਬਿਆਨ ਦਰਜ ਕਰਾਇਆ ਸੀ ਵੀ ਇਹਨਾਂ ਦੀ ਲੜਕੀ ਹੈ ਸਤਾਰਾਂ ਕੁ ਸਾਲ ਦੀ ਦੀਕਸ਼ਾ, ਉਹ ਬਾਰ੍ਹਵੀਂ ਤੋਂ ਬਾਅਦ ਇੱਥੇ ਕੋਰਸ ਕਰਨ ਲੱਗੀ ਸੀਗੀ। ਕੋਈ ਯੂਨੀਕ ਕੰਪਿਊਟਰ ਸੈਂਟਰ ਕਰਕੇ ਕੋ ਇੱਥੇ ਹੈਗਾ, ਉੱਥੇ ਕੰਪਿਊਟਰ ਕੋਰਸ ਕਰਦੀ ਸੀ। ਇਹ ਪਰਸੋਂ ਛੱਬੀ ਤਰੀਕ ਨੂੰ ਆਪਦੇ ਘਰੋਂ ਗਈ ਸੀਗੀ ਕੰਪਿਊਟਰ ਦਾ ਕੋਰਸ ਕਰਨ ਬਾਅਦ। ਪਰਸੋਂ ਮੌਸਮ ਖਰਾਬ ਹੋਣ ਕਰਕੇ ਇਹਦੇ ਫਾਦਰ ਨੇ ਇਹਨੂੰ ਕਹਿ ਤਾ ਵੀ ਆਪਦੇ ਚਾਚੇ ਰਮੇਸ਼ ਕੁਮਾਰ ਦੇ ਘਰ ਰੁਕ ਜਾਓ, ਟੀਚਰ ਕਲੋਨੀ ਰਹਿੰਦੇ। ਉਸ ਤੋਂ ਬਾਅਦ ਇਹ ਉੱਥੇ ਰਹੀ ਅਤੇ ਅਗਲੇ ਦਿਨ ਇਹਦੀ ਸਾਢੇ ਗਿਆਰਾਂ ਵਜੇ ਕਲਾਸ ਹੁੰਦੀ ਹੈ ਅਤੇ ਸਵਾ ਗਿਆਰਾਂ ਵਜੇ ਇਹ ਆਪਦੇ ਚਾਚਾ ਜੀ ਨੂੰ ਕਹਿ ਕੇ ਚਲੀ ਗਈ, ਮੈਂ ਉੱਥੇ ਕਲਾਸ ਲਾਉਣ ਜਾ ਰਹੀ। ਉਸ ਤੋਂ ਬਾਅਦ ਕਲਾਸ ਖਤਮ ਹੋਣ ਤੋਂ ਬਾਅਦ ਜਿਵੇਂ ਟਾਈਮ 'ਤੇ ਇਹਦੇ ਫਾਦਰ ਨੇ ਫੋਨ ਕਰਿਆ ਇਹਨੂੰ ਅਤੇ ਲੜਕੀ ਰਸਤੇ 'ਚ ਆ ਰਹੀ ਸੀਗੀ। ਉਸ ਤੋਂ ਬਾਅਦ ਇਹਦੇ ਫਾਦਰ ਦਾ ਕਿਤੇ ਸੰਪਰਕ ਟੁੱਟ ਗਿਆ ਲੜਕੀ ਨਾਲ ਅਤੇ ਉਸ ਤੋਂ ਬਾਅਦ ਇਹਨਾਂ ਨੇ ਭਾਲ ਸ਼ੁਰੂ ਕਰਨੀ ਕਰ ਦਿੱਤੀ ਅਤੇ ਉਸ ਤੋਂ ਬਾਅਦ ਇਹਨੂੰ ਪਤਾ ਲੱਗਿਆ ਇਹਦੇ ਫਾਦਰ ਨੂੰ ਜਿਹੜੀ ਲੜਕੀ ਦਾ ਬੈਗ ਹੈ ਉੱਥੇ ਕੋਟਲਾ ਬ੍ਰਾਂਚ ਨਹਿਰ ਕੋਲੇ ਤਲਵੰਡੀ ਸਾਬੋ ਰੋਡ 'ਤੇ ਪਿਆ। ਜਿਸ ਤੋਂ ਬਾਅਦ ਇਹਨਾਂ ਨੂੰ ਲੜਕੀ ਦੀ ਡੈੱਡ ਬੋਡੀ ਕਰੀਬ ਪੰਜ ਛੇ ਕਿਲੋਮੀਟਰ ਅੱਗੇ ਮਿਲ ਗਈ ਸੀਗੀ ਅਤੇ ਬਾਅਦ 'ਚ ਇਹਨਾਂ ਨੇ ਪੜਤਾਲ ਕੀਤੀ ਤਾਂ ਪਤਾ ਲੱਗਿਆ ਵੀ ਕੋਈ ਇੰਦਰਪ੍ਰੀਤ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਤਲਵੰਡੀ ਸਾਬੋ ਹੈ, ਜਿਹਦੇ ਨਾਲ ਸੰਪਰਕ 'ਚ ਸੀਗੀ ਲੜਕੀ, ਜਿਹਦੇ ਤੋਂ ਕਿ ਲੜਕੀ ਆਪਦਾ ਪਿੱਛਾ ਛੁਡਾਉਣਾ ਚਾਹੁੰਦੀ ਸੀ ਅਤੇ ਅਕਸਰ ਹੀ ਪਰੇਸ਼ਾਨ ਰਹਿੰਦੀ ਸੀਗੀ, ਜਿਸ ਕਰਕੇ ਇਹਨੇ ਉਹਦੇ ਤੋਂ ਕੱਲ੍ਹ ਤੰਗ ਆ ਕੇ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜੀ ਜੀਵਨ ਲੀਲਾ ਸਮਾਪਤ ਕਰ ਲਈ।
ਕਿੰਨੇ ਨਾਲ ਪਰਚਾ ਹੋਇਆ?
ਇੱਕ ਜਾਣੇ 'ਤੇ ਪਰਚਾ ਹੋਇਆ ਜੀ, ਇੰਦਰ ਇੰਦਰਜੀਤ ਇੰਦਰਪ੍ਰੀਤ ਸਿੰਘ ਇਲੀਅਸ ਜਿੰਮੀ ਪੁੱਤਰ ਅਮਰਜੀਤ ਸਿੰਘ ਵਾਸੀ ਤਲਵੰਡੀ ਸਾਬੋ।
ਗ੍ਰਿਫਤਾਰ ਵੀ ਕਰ ਲਿਆ?
ਇਹਨੂੰ ਕੱਲ੍ਹ ਅਸੀਂ ਗ੍ਰਿਫਤਾਰ ਕਰ ਲਿਆ, ਅੱਜ ਇਹਨੂੰ ਪੇਸ਼ ਅਦਾਲਤ ਕਰਕੇ ਦੋ ਦਿਨਾਂ ਦਾ ਰਿਮਾਂਡ ਲੈ ਲਿਆ।